¡Gracias <flats> <mumbles> ਬਸ ਕੀ ਮਾਮਲਾ ਕੀ ਗੱਲ ਬਤੂ ਕੁਛ ਨਹੀਂ ਜੀ ਅਸੀਂ ਅੱਜ ਇੱਥੇ ਸ਼ਾਹਪੂਰ ਰੋਡ ਤੇ ਆਪਣੇ ਬੂਥ ਤੇ ਬਹਿ ਕੇ ਕੰਮ ਕਰ ਰਹੇ ਸੀ ਉਧਰੋਂ ਰਾਜਾ ਬਣਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ ਤੇ ਅਸੀਂ ਤਾਂ ਚਲੋ ਜੀ ਆਏ ਉਹਨੂੰ ਕਹਨੇ ਕਿਉਂਕਿ ਬਾਹਰੋਂ ਆਏ ਨੇ ਨਾ ਮਹਿਮਾਨ ਨੇ ਸਾਡੇ ਗਿੱਦੜ ਵਾਈ ਤੋਂ ਆਏ ਨੇ ਚੰਡੀਗੜ੍ਹ ਰਹਿੰਦੇ ਨੇ ਤਾਂ ਕਰਕੇ ਕਹਿੰਦੇ ਚਾਹ ਪੀਣੀ ਹੈ ਮੈਂ ਕਿਹਾ ਆਜੋ ਚਾਹ ਪੀ ਲਈਏ ਉੱਥੇ ਜਾ ਕੇ ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ ਨਾ ਦਾ ਕੀਤੇ ਚਾਹੀਦੀ ਚਾਹ ਬੁਲਾਈਏ ਕਿਸੇ ਕਾਂਗਰਸੀਏ ਨੇ ਨਾ ਕੋਈ ਆ ਆਗੂਆਂ ਮੈਨੂੰ ਲੁਧਾਨੇਵਾਰੇ ਕੁਝ ਨਹੀਂ ਪਤਾ ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਾਨੇ ਦੀ ਪੱਪੀ ਜੀ ਕਰ ਸਕਦੇ ਹੋ ਮੇਰੇ ਤੋਂ ਨਹੀਂ ਹੋਣੀ ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਿਓ ਤੁਸੀਂ ਆਪ ਦੇਖ ਸਕਦੇ ਹੋ ਆਪ ਚੱਲ ਕੇ ਆਇਨੇ ਅੱਜ ਸ਼ੋਹਨ ਪ੍ਰੇਸ਼ਰ ਪੱਪੀ ਇੱਕ ਜਿਹੜੇ ਸਹਿਨ ਤੋਂ ਮੇ ਜਿਹੜੇ ਬੂਥ ਨੇ ਉੱਥੇ ਕਾਫੀ ਬਵਾਲ ਵੀ ਹੋਇਆ ਤੇ ਲਲਕਾਰੀਆਂ ਵੀ ਗਿਆ ਉਹ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ ਸਰ ਉਹ ਤਾਂ ਤੁਸੀਂ ਆਪ ਹੀ ਦੇਖ ਲਓ ਨਾ ਇਹ ਤਾਂ ਪੋਲੀਟੀਕਲ ਹੈ ਆਪ ਹੀ ਕਰਾਉਂਦੇ ਨੇ ਇਹਨਾਂ ਦੀ ਆਦਤ ਹੈ ਪਹਿਲਾਂ ਉਹ ਗੱਲ ਹੈਗੀ 11 ਸਵਾ 11 ਦੀ ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਪੱਪੀ ਜੀ ਦੇ ਬੰਦਿਆਂ ਨਾਲ ਕਲੈਸ਼ ਕਰਾ ਕੇ ਆਪਣੇ ਨੂੰ ਵੋਟਾਂ ਕਨਵਰਟ ਕਰਾ ਲਈਏ ਪਰ ਲੁਧਿਆਣੇ ਦੀ ਜਨਤਾ ਜਾਣਦੀ ਹੈ ਤੇ ਖਾਸ ਕਰਕੇ ਜਿਹੜਾ ਹਿੱਸਾ ਨਗਰ ਲੁਧਿਆਣੇ ਸੈਂਟਰਲ ਦਾ ਏਰੀਆ ਉਹ ਸਾਡਾ ਪਰਿਵਾਰ ਹੈ ਉਹਨਾਂ ਨੂੰ ਪਤਾ ਪੱਪੀ ਜੀ ਦੇ ਨਾਂ ਬੰਦਿਆਂ ਦੀ ਐ ਸੋਚਾ ਨਾ ਪੱਪੀ ਜੀ ਦੀ ਸੋਚਾ ਇਹਨਾਂ ਨੇ ਪੋਲੀਟੀਕਲ ਸਟੰਟ 2-3 ਕੀਤੇ ਸੀਗੇ ਉਹ ਫੇਲ ਹੋ ਗਏ ਤਾਂ ਕਰਕੇ ਉਹਨਾਂ ਨੂੰ ਲੱਗਿਆ ਚੱਲ ਕੇ ਉਹਨ ਇਹ ਲੈਕ ਇਲੈਕਸ਼ਨ ਤੋਂ ਪਹਿਲਾਂ ਰਾਜਾ ਉੜਿੰਗ ਨੇ ਗਿਆ ਸੀਗਾ ਕਿ ਮੈਂ 1 ਤਰੀਕ ਨੂੰ ਪੱਪੀ ਦੇ ਘਰ ਜਾਪ ਬਿਨਾਉਂਗਾ ਕਿਉਂਕਿ ਪੱਪੀ ਜੀ ਨੇ ਕਿਹਾ ਸੀ ਕਿ ਮੈਂ ਤੋਂ ਜੇਤੂ ਬਰਤ ਪਰ ਅੱਜ ਉਹ ਇਲੈਕਸ਼ਨ ਵਾਲੇ ਦਿਨ 30 ਤਰੀਕੇ 1 ਤਰੀਕ ਨੂੰ ਹੀ ਆ ਗਏ ਸਰ ਦੇਖੋ ਇਹ ਗੱਲ ਤਾਂ ਉਹ ਨੂੰ ਹੀ ਦੱਸ ਸਕਦਾ ਐਸਾ ਬੂਥਾਂ ਦੇ ਬੈਠੇ ਆਪਣੇ ਕੰਮ ਕਰਦੇ ਬਈ ਸੀ ਇਹਦੇ ਕੋ ਹੱਥ ਚ ਤਾਂ ਨਹੀਂ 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 ਸਰ ਉਹ ਤਾਂ ਆਂਦੇ ਹੀ ਸਰੈਂਡਰ ਕਰ ਗਏ ਉਹ ਤਾਂ ਕਹਿੰਦੇ ਜੀ ਮੈਨੂੰ ਪਤਾ ਹੈ ਪੱਪੀ ਜੀ ਦਾ ਮੁਕਾਬਲਾ ਲੁਧਿਆਣੇ ਨਹੀਂ ਹੈਗਾ ਇੱਕ ਤਰਫਾ ਪੱਪੀ ਜੀ ਜਤਰੇ ਨੇ ਲੋਕ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ ਅੱਜ ਦੇ ਦਿਨ ਇੱਕ ਨੰ ਤੁਹਾਡੇ ਮੁੰਡਾ ਨੋਰਮਲ ਹੈ ਨੋਰਮਲ ਹੈ ਤੂੰ ਗੱਲ ਕਰ ਕੂ ਗੱਲ ਕਰ ਹਾਂਜੀ ਹਾਂਜੀ ਹੁਣ ਕੀ ਮੈਂ ਆਪਣੇ ਮੂੰਹ ਕੀ ਕਹਿਣਾ ਤੁਸੀਂ ਕੋਈ ਵੀਡੀਓ ਤੁਹਾਡੇ ਘਰੇ ਆਂਦੇ ਨਹੀਂ ਸਰ ਦੇਖੋ ਅਸੀਂ ਅਸੀਂ ਏਦਾਂ ਕਿਸੇ ਨੂੰ ਇਹ ਉਹ ਇਮੋਸ਼ਨਲ ਨਹੀਂ ਕਰਦੇ ਅਗਲੇ ਆਏ ਸੀ ਉਹਨਾਂ ਦੀ ਫੀਲਿੰਗ ਸੀਗੀ ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ ਜਿਹੜੇ ਅਗਲੇ 4-5 ਘੰਟੇ ਨੇ ਮੇਰੇ ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਣਗੇ ਕਿਉਂਕਿ ਗਿੱਦੜਵਾਏ ਤੋਂ ਆਏ ਨੇ ਚੰਡੀਗੜ੍ਹ ਰਹਿੰਦੇ ਨੇ ਤੁਹਾਨੂੰ ਪਤਾ ਵਿਚਾਰੇ ਉਹਨਾਂ ਨੂੰ ਲੁਜ਼ਾਣੇ ਬਾਰੇ ਨਹੀਂ ਪਤਾ ਆਈ ਵੋਟਾਂ ਦਾ ਦੇਣਾ ਤੁਸੀਂ ਦੇਖੋ ਕਿਸੇ ਕਿਸੇ ਕੈਂਡੀਡੇਟ ਕੋਲ ਇੰਨਾ ਟਾਈਮ ਹੈਗਾ 1 ਘੰਟਾ ਕਿਸੇ ਦੇ ਘਰੇ ਬਹਿਣਾ ਉਹ ਵੀ ਆਪੋਜੀਸ਼ਨ ਕੈਂਡੀਡੇਟ ਦੇ ਉਹ ਵਿਚਾਰੇ ਬਹੁਤ ਮਜਬੂਰ ਨੇ ਉਹ ਆਏ ਸੀ ਕਿ ਸਮਰਥਨ ਦੇ ਗਏ ਨੇ ਪਰ ਅੱਸੀ ਹੁਣ ਦੁਬਾਰਾ ਹੁਣ ਕਿਉਂਕਿ ਕੋਈ ਵੀ ਕਾਂਗਰਸ ਦਾ ਵੱਡਾ ਚਿਹਰਾ ਉਹਨਾਂ ਨਾਲ ਨਹੀਂ ਤੁਸੀਂ ਜਿਹੜੇ ਉਹਨਾਂ ਨਾਲ ਵੀ ਸੀਗੇ ਉਹ ਵੀ ਦੇਖ ਸਕਦੇ ਹੋ ਅੱਜ ਜਿੰਨੇ ਇਹਨਾਂ ਦੇ ਐਕਸਐਮਐਲ ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈਗਾ ਉਹ ਤਾਂ ਇੰਨੀ ਗੱਲ ਵੀ ਕਹਿ ਗਏ ਕਹਿੰਦੇ 20-25 ਦਿਨ ਹੋ ਗਏ ਇੱਥੇ ਕਿਸੇ ਨੇ ਚਾਹੀਦੀ ਚਾਹ ਨਹੀਂ ਬਲਾਈ ਚਲੋ ਸ਼ੁਕਰ ਹੈ ਪੱਪੀ ਦੇ ਘਰੇ ਘਰ ਦੇ گاਵਾਂ ਨੇ ਵਧੀਆ ਚਾਹ ਤਾਂ ਮਿਲ ਗਈ ਠੰਡੇ ਮਤੇ ਨਾਲ ਸੀਗੇ ਹਾਂਜੀ ਠੰਡੇ ਮਤੇ ਨਾਲ ਆਏ ਸਰ ਉਹ ਥੋੜੇ ਜਿਹਾ ਇਮੋਸ਼ਨਲ ਸੀਗੇ ਉਹ ਸੋਚ ਕੇ ਕੁਝ ਹੋ ਰਾਇਏ ਸੀਗੇ ਉਹ ਜਿੱਦਾਂ ਕਹਿੰਦੇ ਉਹ ਉਹ ਠੱਗਿਆ ਮਹਿਸੂਸ ਕਰ ਰਹੇ ਸੀ ਉਹਨਾਂ ਨੂੰ ਸਾਰੀ ਕਾਂਗਰਸ ਨੇ ਨਾ ਉਹਨਾਂ ਨੂੰ ਸਾਰੀ ਕਾਂਗਰਸ ਨੇ ਘੰਟਾ ਘਰ ਦਿਖਾ ਕੇ ਭੇਜਿਆ ਸੀਗਾ ਕਿ ਬਹੁਤ ਵੱਡਾ ਪਰ ਜਿੱਦਾਂ ਜਿੱਦਾਂ ਉਹ ਘੰਟਾ ਘਰ ਦੇ ਨੇੜੇ ਆਏ ਕਿ ਉਹਨ ਕਰਕੇ ਜੋ ਸਰੈਂਡਰ ਕਰਨਾ ਹੈ ਜੀ ਵੱਡਾ ਕਹਿਣਾ ਕਿ ਕਿਹਾ ਕਿ ਜਿਹੜੇ ਕਾंग्रेसी ਵਰਕਰ ਨੇ ਹੈ ਸੀਨੀਅਰ ਨੁਮਾਇੰਦੇ ਨੇ ਉਹਨਾਂ ਨੂੰ ਕੁਝ ਗੱჭੀ ਨਹੀਂ ਕੀਤੀ ਤੇ ਲੱਗਦਾ ਕਿ ਕਿਤੇ ਨਾ ਕਿਤੇ ਮੰਨ ਦੇ ਵਿੱਚ ਉਹਨਾਂ ਦੇ ਰੋਸ ਸੀ ਕਰਕੇ ਆ ਗਏ ਸਰ ਉਹ ਤਾਂ ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਸੀ ਸਰ ਮੇਰੇ ਤਾਂ ਬਹੁਤ ਸਤਿਕਾਰਯੋਗ ਨੇ ਕਿਉਂਕਿ ਵੱਡੇ ਨੇ ਨਾ ਕਹਿੰਦੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਆ ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਤੁਸੀਂ ਟਿਕਟ ਮਿਲਣ ਤੋਂ ਪਹਿਲੇ 5 ਦਿਨ ਦੇਖ ਲਓ ਤੇ ਹੁਣ ਦਾ ਦੇਖ ਲਓ ਵਿਚਾਰੇ ਚਲੋ ਕੋਈ ਗੱਲ ਨਹੀਂ ਸਮਰਥਨ ਦੇ ਗਏ ਨੇ ਵਧੀਆ ਹੋਊਗਾ ਹੁਣ ਜਿਹੜੇ ਅਗਲੇ 4-5 ਘੰਟੇ ਨੇ ਸਾਰੀ ਕਾਂਗਰਸ ਆਵਾਜ਼ ਨਹੀਂ ਪਾਰਟੀ ਨੂੰ ਵ